ਅੱਜ ਅਸੀਂ ਗੱਲ ਕਰਾਂਗੇ ਕਿ ਖਾਣਾ ਖਾਣ ਲੱਗੇ ਸਾਨੂੰ ਕਿਹਨਾਂ ਖਾਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਨੰਬਰ ਇੱਕ, ਖਾਣਾ ਸਾਨੂੰ ਹਮੇਸ਼ਾ ਹੀ ਵਧੀਆ ਅਤੇ ਸ਼ਾਂਤ ਮਾਹੌਲ 'ਚ ਖਾਣਾ ਚਾਹੀਦਾ ਹੈ। ਚਿੰਤਾ, ਫਿਕਰ ਅਤੇ ਦੁੱਖ ਦੀ ਹਾਲਤ ਵਿੱਚ ਖਾਧਾ ਹੋਇਆ ਖਾਣਾ ਠੀਕ ਤਰੀਕੇ ਨਾਲ ਹਜ਼ਮ ਨਹੀਂ ਹੁੰਦਾ। ਨੰਬਰ ਦੋ, ਖਾਣਾ ਸਾਨੂੰ ਹਮੇਸ਼ਾ ਹੀ ਹੌਲੀ ਹੌਲੀ ਬੜੇ ਆਰਾਮ ਨਾਲ ਚਬਾ ਕੇ ਖਾਣਾ ਚਾਹੀਦਾ ਹੈ। ਜਲਦੀ ਜਲਦੀ ਅਤੇ ਬਿਨਾਂ ਚਬਾਇਆ ਖਾਧਾ ਹੋਇਆ ਖਾਣਾ ਖਾਣ ਦੇ ਨਾਲ ਸਾਨੂੰ ਪੇਟ ਦਰਦ ਹੋ ਸਕਦਾ ਅਤੇ ਦਸਤ ਲੱਗ ਸਕਦੇ ਹਨ। ਅਤੇ ਨੰਬਰ ਤਿੰਨ, ਖਾਣਾ ਖਾਂਦੇ ਸਮੇਂ ਸਾਨੂੰ ਪਾਣੀ ਥੋੜ੍ਹਾ ਪੀਣਾ ਚਾਹੀਦਾ ਹੈ। ਜ਼ਿਆਦਾ ਪਾਣੀ ਪੀਣ ਦੇ ਨਾਲ ਸਾਡਾ ਜਿਹੜਾ ਮਿਹਦੇ ਦਾ ਪਾਚਕ ਰਸ ਹੈ ਉਹ ਪਤਲਾ ਹੋ ਜਾਂਦਾ, ਪਾਚਕ ਰਸ ਪਤਲਾ ਹੋ ਜਾਂਦਾ ਅਤੇ ਜਿਸ ਨਾਲ ਸਾਨੂੰ ਖਾਣਾ ਸਹੀ ਹਜ਼ਮ ਨਹੀਂ ਹੁੰਦਾ। ਖਾਣਾ ਖਾਣ ਤੋਂ ਦੋ ਘੰਟੇ ਜਾਂ ਡੇਢ ਘੰਟਾ ਪਹਿਲਾਂ ਆਪਣੀ ਲੋੜ ਅਨੁਸਾਰ ਪਾਣੀ ਪੀ ਸਕਦੇ ਹਾਂ ਅਤੇ ਜਾਂ ਫਿਰ ਖਾਣਾ ਖਾਣ ਤੋਂ ਡੇਢ ਦੋ ਘੰਟੇ ਬਾਅਦ ਵਿੱਚ ਆਪਣੀ ਲੋੜ ਅਨੁਸਾਰ ਪਾਣੀ ਪੀ ਸਕਦੇ ਹਾਂ। ਖਾਸ ਕਰਕੇ ਗਰਮ ਖਾਣੇ ਦੇ ਨਾਲ ਸਾਨੂੰ ਠੰਡਾ ਪਾਣੀ ਨਹੀਂ ਪੀਣਾ ਚਾਹੀਦਾ, ਕਿਉਂਕਿ ਉਸ ਨਾਲ ਸਾਡਾ ਗਲਾ ਅਤੇ ਸਾਡੀ ਪਾਚਨ ਸ਼ਕਤੀ ਦੋਨੋਂ ਖਰਾਬ ਹੋ ਜਾਂਦੇ ਹਨ। ਇੱਕੋ ਟਾਈਮ 'ਤੇ ਇੱਕੋ ਹੀ ਤਰ੍ਹਾਂ ਦਾ ਖਾਣਾ ਸਾਨੂੰ ਹਰ ਰੋਜ਼ ਨਹੀਂ ਖਾਣਾ ਚਾਹੀਦਾ, ਉਹ ਬਦਲਦੇ ਰਹਿਣਾ ਚਾਹੀਦਾ ਆ। ਅਤੇ ਜੇਕਰ ਸਾਨੂੰ ਦੋ ਸਾਨੂੰ ਦੋ ਤਿੰਨ ਤਰ੍ਹਾਂ ਦਾ ਖਾਣਾ ਖਾਣਾ ਉਨਾ ਨੁਕਸਾਨ ਨਹੀਂ ਕਰਦਾ ਜਿੰਨਾ ਸਾਨੂੰ ਇੱਕ ਦੂਸਰੇ ਦੇ ਉਲਟ ਖਾਧਾ ਹੋਇਆ ਖਾਣਾ ਨੁਕਸਾਨ ਕਰਦਾ ਹੈ। ਜਿਵੇਂ ਦੁੱਧ ਅਤੇ ਖੱਟੀਆਂ ਚੀਜ਼ਾਂ, ਦੁੱਧ ਅਤੇ ਮੱਛੀ, ਚਾਵਲ ਅਤੇ ਤਰਬੂਜ, ਇਹ ਸਾਨੂੰ ਬਹੁਤ ਨੁਕਸਾਨ ਕਰਦੇ ਹਨ। ਜੇਕਰ ਕਦੇ ਕਦਾਈਂ ਸਾਨੂੰ ਕਿਸੇ ਪ੍ਰੋਗਰਾਮ ਦੇ ਵਿੱਚ ਜਾ ਕੇ ਇਹ ਕੋਈ ਇੱਦਾਂ ਦਾ ਮੌਕਾ ਮਿਲੇ ਜਿੱਥੇ ਸਾਨੂੰ ਹਲਕਾ ਅਤੇ ਹੈਵੀ ਖਾਣਾ ਖਾਣਾ ਪਵੇ, ਅਤੇ ਸਾਨੂੰ ਜੇਕਰ ਲੋੜ ਮਹਿਸੂਸ ਕਰਦੇ ਹਾਂ ਤਾਂ ਸਾਨੂੰ ਖਾਣਾ ਜਿਹੜਾ ਹਲਕਾ ਖਾਣਾ ਆ, ਜਲਦੀ ਪਚਣ ਵਾਲਾ ਖਾਣਾ, ਉਹ ਸਾਨੂੰ ਪਹਿਲਾਂ ਖਾਣਾ ਚਾਹੀਦਾ ਅਤੇ ਦੇਰ ਨਾਲ ਪਚਣ ਵਾਲਾ ਖਾਣਾ ਸਾਨੂੰ ਬਾਅਦ ਵਿੱਚ ਖਾਣਾ ਚਾਹੀਦਾ ਹੈ। ਸੌਣ ਵੇਲੇ ਸਾਡੀ ਪਾਚਨ ਕਿਰਿਆ ਜਿਹੜੀ ਹੈਗੀ ਆ ਉਹ ਬਹੁਤ ਹੌਲੀ ਹੋ ਜਾਂਦੀ ਹੈ। ਇਸ ਲਈ ਸਾਨੂੰ ਸੌਣ ਤੋਂ ਦੋ ਡੇਢ ਦੋ ਦੋ ਜਾਂ ਢਾਈ ਘੰਟੇ ਪਹਿਲਾਂ ਆਪਣਾ ਖਾਣਾ ਖਾ ਲੈਣਾ ਚਾਹੀਦਾ ਹੈ। ਅਤੇ ਗਰਮੀਆਂ ਦੇ ਦਿਨਾਂ ਦੇ ਵਿੱਚ ਖਾਣਾ ਖਾਣ ਤੋਂ ਪਹਿਲਾਂ ਸਾਨੂੰ ਨਹਾਉਣਾ ਚਾਹੀਦਾ ਹੈ, ਖਾਣਾ ਖਾਣ ਤੋਂ ਬਾਅਦ ਸਾਨੂੰ ਨਹੀਂ ਨਹਾਉਣਾ ਚਾਹੀਦਾ। ਉਹ ਸਾਨੂੰ ਪਹਿਲਾਂ ਨਹਾਉਣਾ, ਖਾਣਾ ਖਾਣ ਤੋਂ ਪਹਿਲਾਂ ਨਹਾਉਣਾ ਸਾਨੂੰ ਲਾਭਦਾਇਕ ਹੈ ਅਤੇ ਖਾਣਾ ਖਾਣ ਤੋਂ ਬਾਅਦ ਨਹਾਉਣਾ ਸਾਡੇ ਲਈ ਹਾਨੀਕਾਰਕ ਹੈ ਅਤੇ ਉਹ ਸਾਨੂੰ ਨਹੀਂ ਨਹਾਉਣਾ ਚਾਹੀਦਾ। ਬੁਢਾਪੇ ਦੀ ਉਮਰ ਦੇ ਵਿੱਚ ਹਰੇਕ ਇਨਸਾਨ ਨੂੰ ਖਾਣਾ ਘੱਟ ਕਰ ਦੇਣਾ ਚਾਹੀਦਾ ਜਾਂ ਹਲਕਾ ਖਾਣਾ ਚਾਹੀਦਾ, ਕਿਉਂਕਿ ਬੁਢਾਪੇ ਦੇ ਵਿੱਚ ਮਿਹਨਤ ਬਹੁਤ ਘੱਟ ਜਾਂਦੀ ਹੈ ਅਤੇ ਸਾਡੀ ਪਾਚਨ ਸ਼ਕਤੀ ਕਮਜ਼ੋਰ ਹੋ ਜਾਂਦੀ ਹੈ। ਸਭ ਤੋਂ ਜ਼ਰੂਰੀ ਗੱਲ ਹੈਗੀ ਆ ਵੀ ਸਾਨੂੰ ਖਾਣਾ ਖਾਣ ਕਦੇ ਵੀ ਪੂਰਾ ਖਾਣਾ ਕਦੇ ਵੀ ਪੂਰਾ ਪੇਟ ਭਰ ਕੇ ਨਹੀਂ ਖਾਣਾ ਚਾਹੀਦਾ।
ਹਮੇਸ਼ਾ ਹੀ ਪੇਟ ਨੂੰ ਥੋੜ੍ਹਾ ਖਾਲੀ ਰੱਖਣਾ ਚਾਹੀਦਾ ਹੈ। ਨੰਬਰ ਦਸ, ਇਹ ਗੱਲ ਮੈਂ ਵਾਅਦੇ ਨਾਲ ਕਹਿ ਸਕਦਾ ਹਾਂ ਕਿ ਜਦ ਆਦਮੀ ਜੇਕਰ ਆਦਮੀ ਜੋ ਆਦਮੀ ਹਰ ਰੋਜ਼ ਖਾਣੇ ਦੇ ਨਾਲ ਇਲੈਕਟ੍ਰੋ ਹੋਮੋਪੈਥੀ ਦੀ ਮੈਡੀਸਨ ਜਿਹੜੀ ਐਸ ਵਨ ਹੈ, ਉਹ ਦਸ ਗੋਲੀਆਂ ਇੱਕ ਗਲਾਸ ਪਾਣੀ 'ਚ ਘੋਲ ਕੇ ਖਾਣੇ ਦੇ ਨਾਲ ਲੈ ਲਵੇ ਅਤੇ ਐਸ ਟੈਨ ਜਿਹੜੀ ਖਾਣੇ ਤੋਂ ਬਾਅਦ ਮੂੰਹ 'ਚ ਰੱਖ ਕੇ ਚੂਸ ਲਵੇ, ਅਤੇ ਉਹ ਹਰ ਪ੍ਰਕਾਰ ਦੇ ਹਰ ਪ੍ਰਕਾਰ ਦੇ ਜਿਹੜੇ ਇਨਫੈਕਸ਼ਨ ਡਿਜ਼ੀਜ਼ ਹੈਗੀਆਂ, ਉਹਨਾਂ ਤੋਂ ਉਸ ਦਾ ਬਚਾਅ ਹੋ ਜਾਂਦਾ ਅਤੇ ਅਤੇ ਉਹਨਾਂ ਤੋਂ ਬਚਿਆ ਰਹਿੰਦਾ ਬੰਦਾ ਅਤੇ ਉਹ ਵਾਰ-ਵਾਰ ਬਿਮਾਰ ਨਹੀਂ ਹੁੰਦਾ। ਅਤੇ ਇਸ ਲਈ ਆਪਣੀ ਕੁਦਰਤੀ ਉਮਰ ਜੋ ਘੱਟ ਤੋਂ ਘੱਟ ਅੱਸੀ ਨੱਬੇ ਤੋਂ ਸੌ ਸਾਲ ਦੇ ਦਰਮਿਆਨ ਹੈ, ਉਹ ਪੂਰੀ ਜੀ ਕੇ ਉਹ ਆਦਮੀ ਇਸ ਦੁਨੀਆ ਤੋਂ ਜਾਂਦਾ। ਇਹਨਾਂ ਦੋਨਾਂ ਦਵਾਈਆਂ ਨਾਲ ਲੈਣ ਨਾਲ ਦੋਨਾਂ ਦਵਾਈਆਂ ਲੈਣ ਨਾਲ ਸਰੀਰਕ ਹਾਲਤ ਜਾਂ ਦੋਵੇਂ ਦਵਾਈਆਂ ਲੈਣ ਦੇ ਨਾਲ ਸਾਡਾ ਮੈਟਾਬੋਲਿਜ਼ਮ ਜਿਹੜਾ ਹੈਗਾ ਆ, ਉਹ ਠੀਕ ਠੀਕ ਕੰਮ ਕਰਦਾ ਆ ਅਤੇ ਉਹ ਸ਼ੁੱਧ ਰਹਿੰਦਾ। ਜਿਨ੍ਹਾਂ ਲੋਕਾਂ ਨੂੰ ਐਸ ਵਨ ਨਾਲ ਚੱਕਰ ਆਉਂਦੇ ਹੋਣ, ਉਹ ਐਸ ਟੂ ਦਵਾਈ ਲੈ ਸਕਦੇ ਹਨ। ਅਤੇ ਅੱਜ ਦਾ ਮੇਰਾ ਇਹ ਟੋਪਿਕ ਇਹੀ ਸੀਗਾ, ਅਤੇ ਜੇਕਰ ਵੀਡੀਓ ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਕਰ ਦਿਓ ਅਤੇ ਨਾਲ ਨਾਲ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਮੇਰਾ ਥੋੜ੍ਹਾ ਹੌਸਲਾ ਵਧਿਆ ਰਹਿੰਦਾ। ਲਾਈਕ ਅਤੇ ਸ਼ੇਅਰ ਕਰ ਦਿਓ। ਅਤੇ ਮੈਂ ਤੁਹਾਡਾ ਆਪਣਾ doctor J S Gill, M D electro homeopathy, ਅਤੇ ਆਪ ਦਾ ਬਹੁਤ ਬਹੁਤ ਧੰਨਵਾਦ।